ਦੇਖੋ ਬਈ ਕਿਤਨਾ ਬਣਿਆ ਖੇਤ। ਉਹ ਲੱਗਿਆ ਵਾ ਡੁੱਗੀ ਬਾਈ। ਉਹ ਆਪਣਾ ਵੀਰ ਮਕਾਨ ਬਣਾਇਆ ਵਾ, ਗੱਡੀ ਖੜੀ ਹੈ। ਇਹ ਗੰਨਾ ਆ ਗਿਆ, ਇਹ ਗੰਨਾ ਆ ਗਿਆ। ਇੱਕ ਮੋਟਰ ਉਹ ਆ ਗਈ, ਇੱਕ ਮੋਟਰ ਉਹ ਆ ਗਈ। ਘੋੜਾ ਚੱਲ ਰਿਹਾ ਕਰਾਹ ਪਰ 3630, ਉਹ ਖੜਿਆ 55।
ਫੋਨ ਕਰ ਰਿਹਾ। ਹਾਂਜੀ, ਲਿਆਏ ਪੁੱਤ, ਲਿਆਏ, ਤੇਲ ਪਵਾ ਦਾਂ ਤਾਂ ਤੇਲ ਮੰਗਾ ਲਿਆ ਮੈਂ ਤੇਰੇ ਨੂੰ।
ਡੀਜ਼ਲ, ਡੀਜ਼ਲ, ਡੀਜ਼ਲ ਪਊਗਾ ਭਾਈ ਸਹਿਜ, ਡੀਜ਼ਲ। ਇੱਕ ਕੈਨ ਚੱਕ ਲਿਆ।
ਉਹ ਡੁੱਗੀ ਓਏ।
ਇੱਕ ਕੈਨ ਚੱਕ ਲਿਆ।
ਉਹ ਤੇਲ ਦਾ ਕੈਨ ਚੱਕ ਲਿਆ ਇੱਕ ਤੇਲ ਦਾ can.
ਕੀਪ ਕਿੱਥੇ ਹੈ? ਕੀਪ ਲੈ ਆਉਂਦਾ ਫਿਰ ਜਾ ਕੇ ਯਾਰ।
Diesel, diesel.
ਫੇਰ ਹੀ ਪਾਇਆ ਲਾ 20 ਲੀਟਰ। ਘੋੜਾ, ਘੋੜਾ ਜੋਤ ਚਲਾ ਰਿਹਾ ਬਾਈ ਅੱਜ। ਕੋਈ ਮੁਕਾਬਲਾ ਨਹੀਂ ਘੋੜੇ ਦਾ। ਬਥੇਰੀਆਂ ਫਿਰ ਰਹੀਆਂ ਲੱਲੀਆਂ ਛੱਲੀਆਂ ਹੈਗੇ ਬਰੋਬਰ। ਸਿੱਧਾ ਚੈਲੰਜ।